ਹੁਣ ਮੈਂ ਵਾਪਸ ਦੇਖ ਕੇ ਦੱਸ ਦਿੰਦਾ।
ਸਰ, ਕਾਰਨ ਕੀ ਲੱਗਦਾ ਜੀ?
ਮੈਂ ਕਿਹਾ ਦੇਖ ਕੇ ਦੱਸ ਦਿੰਦਾ ਤੁਹਾਨੂੰ ਪੰਦਰਾਂ ਮਿੰਟ ਤੱਕ।
ਸਰ, ਕੋਈ ਸੀਸੀਟੀਵੀ ਆਈ ਸਾਹਮਣੇ?
ਸਰ, ਕਿਹੜੀ ਜਗ੍ਹਾ ਤੇ ਬਲਾਸਟ ਉੱਪਰ ਹੋਇਆ, ਕਿਹੜੀ ਜਗ੍ਹਾ ਦੇ ਉੱਪਰ ਹੋਇਆ?
ਬਾਹਰ ਕੁਝ ਫਟਿਆ ਹੋਇਆ।
ਨਹੀਂ, ਕਿੰਨਾ ਕਿੰਨਾ ਦੇ ਘਰ ਚ ਹੋਇਆ ਬਲਾਸਟ?
ਦਸ ਵਜੇ ਤੁਹਾਨੂੰ ਦੱਸ।
ਸਰ, ਬਲਾਸਟ ਕਿੰਨਾ ਦੇ ਘਰ ਚ ਹੋਇਆ, ਇਹਨਾਂ ਦਾ ਦੱਸ ਦਿਓ।
ਮਨੋਰੰਜਨ ਕਾਲੀਆ ਜੀ ਹੈ ਜੀ ਕਰਦੇ ਹੋਏ ਹੋਇਆ। ਅਸੀਂ ਦੇ ਚੈੱਕ ਕਰ ਰਹੇ ਹਾਂ ਵੀ ਐਕਚੁਅਲ ਕੀ ਹੈਗਾ।
ਸਰ, ਥਾਣੇ ਦੀ ਕੁਛ ਹੀ ਦੂਰੀ ਤੋਂ ਹੋ ਗਿਆ, ਕਹਿੰਦੇ ਆਪਣਾ ਗਨਮੈਨ ਭੇਜਿਆ।
ਫੋਰੈਂਸਿਕ ਫੋਰੈਂਸਿਕ ਟੀਮ ਆ ਰਹੀ ਹੈ, ਉਸ ਤੋਂ ਬਾਅਦ ਕਲੀਅਰ ਹੋਏਗਾ।
ਸਰ, ਕਿੰਨੇ ਸਮੇਂ ਪਹਿਲੇ ਹੋਇਆ ਜੀ ਇਹ ਪਤਾ ਲੱਗਿਆ?
ਇੱਕ ਵਜੇ ਦੇ ਲਗਭਗ ਹੋਇਆ।
ਇੱਕ ਵਜੇ ਦੇ ਲੱਗੇ ਵਜੇ। ਕੀ ਲੱਗਦਾ ਕਿ ਕਿਹੜੀ ਚੀਜ਼ ਦੇ ਨਾਲ ਜਿਹੜਾ ਹੈ ਹਮਲਾ ਹੋਇਆ ਇਹਨਾਂ ਦੇ?
ਦੇਖ ਰਹੇ, ਫੋਰੈਂਸਿਕ ਟੀਮ ਆ ਰਹੀ, ਉਹ ਆਣ ਕੇ ਦੱਸੇਗੀ।
ਸਵਾ ਕੁ ਇੱਕ ਵਜੇ ਸਾਨੂੰ ਜਿਹੜਾ ਇਹਦੀ ਸੂਚਨਾ ਮਿਲੀ ਸੀਗੀ ਔਰ ਇਮੀਡੀਏਟਲੀ ਅਸੀਂ ਤੇ ਇੱਥੇ ਆਏ ਆ ਔਰ ਜਿਹੜੀ ਮੁੱਢਲੀ ਸਟੇਜ ਦੇ ਉੱਤੇ ਸਾਨੂੰ ਜਿਹੜਾ ਹੈਗਾ ਦਰਵਾਜ਼ੇ ਦੇ ਵਿੱਚ ਜਿਹੜਾ ਇੱਕ ਧਮਾਕਾ ਜਿਹੜਾ ਕੋਈ ਹੋਇਆ ਹੋਇਆ ਉਹਦੀ ਨਿਸ਼ਾਨ ਮਿਲੇ ਆ ਔਰ ਫੋਰੈਂਸਿਕ ਟੀਮ ਨੂੰ ਅਸੀਂ ਮੌਕੇ ਤੇ ਬੁਲਾਇਆ ਹੋਇਆ, ਉਹ ਪਹੁੰਚ ਗਈ ਹੈ। ਬਸ ਉਸ ਤੋਂ ਬਾਅਦ ਉਹ ਇਨਵੈਸਟੀਗੇਸ਼ਨ ਕਰਕੇ ਦੱਸਣਗੇ ਕਿਹੜੀ ਚੀਜ਼ ਇਹ ਜਿਹੜੀ ਹੈ।
ਸਰ, ਕਿੰਨਾ ਦਾ ਘਰ ਹੈਗਾ ਵਾ?
ਇਹ ਸ੍ਰੀ ਮਨੋਰੰਜਨ ਕਾਲੀਆ ਜੀ ਦਾ ਘਰ ਹੈ ਇਹ।
ਸਰ, ਘਰ ਦੇ ਵਿੱਚ ਹੈਗਾ? ਧਮਾਕਾ ਕਿਸ ਗੱਲ ਦਾ ਹੋਇਆ?
ਘਰ ਦੇ ਵਿੱਚ ਰਿਹਾਇਸ਼ ਹੈ ਉਹਨਾਂ ਦੀ। ਹਾਂ, ਉਹਨਾਂ ਦੀ ਰਿਹਾਇਸ਼ ਹੈ ਤੇ
ਪਰ ਹੁਣ ਮੈਂ ਵਾਪਸ ਦੇਖ ਕੇ ਦੱਸ ਦਿੰਦਾ।
ਸਰ, ਕਾਰਨ ਕੀ ਲੱਗਦਾ ਜੀ?
ਮੈਂ ਕਿਹਾ ਦੇਖ ਕੇ ਦੱਸ ਦਿੰਦਾ ਤੁਹਾਨੂੰ ਪੰਦਰਾਂ ਮਿੰਟ ਤੱਕ।
ਸਰ, ਕੋਈ ਸੀਸੀਟੀਵੀ ਆਈ ਸਾਹਮਣੇ?
ਸਰ, ਕਿਹੜੀ ਜਗ੍ਹਾ ਤੇ ਬਲਾਸਟ ਉੱਪਰ ਹੋਇਆ, ਕਿਹੜੀ ਜਗ੍ਹਾ ਦੇ ਉੱਪਰ ਹੋਇਆ?
ਬਾਹਰ ਕੁਝ ਫਟਿਆ ਹੋਇਆ।
ਨਹੀਂ, ਕਿੰਨਾ ਕਿੰਨਾ ਦੇ ਘਰ ਚ ਹੋਇਆ ਬਲਾਸਟ?
ਦਸ ਵਜੇ ਤੁਹਾਨੂੰ ਦੱਸ।
ਸਰ, ਬਲਾਸਟ ਕਿੰਨਾ ਦੇ ਘਰ ਚ ਹੋਇਆ, ਇਹਨਾਂ ਦਾ ਦੱਸ ਦਿਓ।
ਮਨੋਰੰਜਨ ਕਾਲੀਆ ਜੀ ਹੈ ਜੀ ਕਰਦੇ ਹੋਏ ਹੋਇਆ। ਅਸੀਂ ਦੇ ਚੈੱਕ ਕਰ ਰਹੇ ਹਾਂ ਵੀ ਐਕਚੁਅਲ ਕੀ ਹੈਗਾ।
ਸਰ, ਥਾਣੇ ਦੀ ਕੁਛ ਹੀ ਦੂਰੀ ਤੋਂ ਹੋ ਗਿਆ, ਕਹਿੰਦੇ ਆਪਣਾ ਗਨਮੈਨ ਭੇਜਿਆ।
ਫੋਰੈਂਸਿਕ ਫੋਰੈਂਸਿਕ ਟੀਮ ਆ ਰਹੀ ਹੈ, ਉਸ ਤੋਂ ਬਾਅਦ ਕਲੀਅਰ ਹੋਏਗਾ।
ਸਰ, ਕਿੰਨੇ ਸਮੇਂ ਪਹਿਲੇ ਹੋਇਆ ਜੀ ਇਹ ਪਤਾ ਲੱਗਿਆ?
ਇੱਕ ਵਜੇ ਦੇ ਲਗਭਗ ਹੋਇਆ।
ਇੱਕ ਵਜੇ ਦੇ ਲੱਗੇ ਵਜੇ। ਕੀ ਲੱਗਦਾ ਕਿ ਕਿਹੜੀ ਚੀਜ਼ ਦੇ ਨਾਲ ਜਿਹੜਾ ਹੈ ਹਮਲਾ ਹੋਇਆ ਇਹਨਾਂ ਦੇ?
ਦੇਖ ਰਹੇ, ਫੋਰੈਂਸਿਕ ਟੀਮ ਆ ਰਹੀ, ਉਹ ਆਣ ਕੇ ਦੱਸੇਗੀ।
ਸਵਾ ਕੁ ਇੱਕ ਵਜੇ ਸਾਨੂੰ ਜਿਹੜਾ ਇਹਦੀ ਸੂਚਨਾ ਮਿਲੀ ਸੀਗੀ ਔਰ ਇਮੀਡੀਏਟਲੀ ਅਸੀਂ ਤੇ ਇੱਥੇ ਆਏ ਆ ਔਰ ਜਿਹੜੀ ਮੁੱਢਲੀ ਸਟੇਜ ਦੇ ਉੱਤੇ ਸਾਨੂੰ ਜਿਹੜਾ ਹੈਗਾ ਦਰਵਾਜ਼ੇ ਦੇ ਵਿੱਚ ਜਿਹੜਾ ਇੱਕ ਧਮਾਕਾ ਜਿਹੜਾ ਕੋਈ ਹੋਇਆ ਹੋਇਆ ਉਹਦੀ ਨਿਸ਼ਾਨ ਮਿਲੇ ਆ ਔਰ ਫੋਰੈਂਸਿਕ ਟੀਮ ਨੂੰ ਅਸੀਂ ਮੌਕੇ ਤੇ ਬੁਲਾਇਆ ਹੋਇਆ, ਉਹ ਪਹੁੰਚ ਗਈ ਹੈ। ਬਸ ਉਸ ਤੋਂ ਬਾਅਦ ਉਹ ਇਨਵੈਸਟੀਗੇਸ਼ਨ ਕਰਕੇ ਦੱਸਣਗੇ ਕਿਹੜੀ ਚੀਜ਼ ਇਹ ਜਿਹੜੀ ਹੈ।
ਸਰ, ਕਿੰਨਾ ਦਾ ਘਰ ਹੈਗਾ ਵਾ?
ਇਹ ਸ੍ਰੀ ਮਨੋਰੰਜਨ ਕਾਲੀਆ ਜੀ ਦਾ ਘਰ ਹੈ ਇਹ।
ਸਰ, ਘਰ ਦੇ ਵਿੱਚ ਹੈਗਾ? ਧਮਾਕਾ ਕਿਸ ਗੱਲ ਦਾ ਹੋਇਆ?
ਘਰ ਦੇ ਵਿੱਚ ਰਿਹਾਇਸ਼ ਹੈ ਉਹਨਾਂ ਦੀ। ਹਾਂ, ਉਹਨਾਂ ਦੀ ਰਿਹਾਇਸ਼ ਹੈ ਤੇ।